ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਰਾਤ ਆਪਾਂ ਰਹੇ ਸੀ ਇੱਥੇ ਮੰਦਿਰ 'ਚ ਤੇ ਇੱਥੇ ਪਏ ਸੀਗੇ, ਤੇ ਹੁਣ ਆਪਾਂ ਇੱਥੋਂ ਚੱਲਦੇ ਆ, ਸਵੇਰ ਹੋ ਗਈ ਹੈ ਤੇ ਅੱਗੇ ਜਾ ਕੇ ਇੱਕ ਵਾਰ ਚਾਹ ਪੀ ਲਈ ਥੋੜੀ ਕਿਤੇ, ਅੱਗੇ ਜਾ ਕੇ ਬਣਾ ਕੇ ਪੀ ਲਾਂਗੇ ਆਪਾਂ। ਤੇ ਕਿਹੜਾ ਇੱਕ ਵਾਰ ਇੱਥੋਂ ਤੁਰਦੇ ਆ ਹੁਣ, ਤੇ ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਅੱਜ ਦਾ ਸਫ਼ਰ। ਆਪਾਂ ਚੜ ਗਏ ਜੀ ਹਾਈਵੇ ਤੇ, ਤੇ ਅੱਜ ਦੇਖਦੇ ਆ ਕਿੰਨਾ ਸਫ਼ਰ ਨਿਬੜਦਾ। ਰਾਤ ਆਪਾਂ ਨੇ ਡੇਢ ਸੌ ਸਫ਼ਰ ਨਿਬੇੜ ਦਿੱਤਾ, ਇੱਕ ਸੌ ਚਾਲੀ ਡੇਢ ਸੌ। ਤੇ ਅੱਜ ਦੇਖਦੇ ਆ ਕਿੰਨਾ ਸਫ਼ਰ ਨਿਬੜੂਗਾ ਤੇ ਕਿੱਥੋਂ ਤੱਕ ਪਹੁੰਚਾਂਗੇ। ਤੇ ਸਵੇਰੇ ਸਵੇਰੇ ਆਪਾਂ ਨੇ ਹੱਥ ਤੇ ਲੜਾ ਲਈ ਉਂਗਲ ਤੇ ਭਰਿੰਡ, ਤੇ ਹੁਣ ਸੁੱਜ ਗਈ ਆ ਉਂਗਲੀ। ਉਹ ਇੱਕ ਸਾਈਡੋਂ ਟੱਕਰੀ, ਦੂਜੀ ਸਾਈਡ ਆ ਕੇ ਹੱਥ ਤੇ ਲੜ ਗਈ, ਤੇ ਲੜੀ ਥੋੜੀ ਥੋੜੀ ਆ, ਉਂਗਲ ਤੇ ਜ਼ਿਆਦੇ ਦੰਦੀ ਵੱਢ ਗਈ, ਹੱਥ ਤੇ ਛੋਟੀ ਜਿਹੀ ਵੱਢ ਗਈ। ਤੇ ਥੋੜਾ ਕੁ ਸੋਜਾ ਗਾ, ਸਵੇਰੇ ਸਵੇਰੇ ਲੜ ਗਈ। ਮੈਂ ਕਿਹਾ ਚੱਲ ਕੋਈ ਨਹੀਂ, ਇਹਦਾ ਕੰਮ ਆ ਲੜਨਾ, ਭਰਿੰਡਾਂ ਦਾ ਕੰਮ ਲੜਨਾ ਹੀ ਹੁੰਦਾ। ਆਪਾਂ ਨੂੰ ਇਹ ਟੱਕਰੇ ਨੇ ਜੀ ਪੰਜਾਬ ਦੇ ਬਾਈ, ਸੰਗਰੂਰ ਜ਼ਿਲ੍ਹੇ ਚੋਂ ਨੇ, ਤੇ ਕਹਿੰਦੇ ਆਓ, ਉੱਥੇ ਪਿੱਛੇ ਖੜ ਕੇ ਅਸੀਂ ਗੱਲਾਂ ਬਾਤਾਂ ਕਰੀ ਗਏ, ਤੇ ਕਹਿੰਦੇ ਆਓ ਕੋਈ ਗੱਲ ਨਹੀਂ, ਕਹਿੰਦੇ ਤੁਹਾਨੂੰ ਚਾਹ ਪਿਆਉਣੇ ਆ। ਅਸੀਂ ਨਾ ਨੁੱਕਰ ਕੀਤੀ ਸੀ, ਕਹਿੰਦੇ ਨਹੀਂ, ਕਹਿੰਦੇ ਆਓ ਬਹਿ ਕੇ ਗੱਲਾਂ ਬਾਤਾਂ ਕਰਦੇ ਆ। ਪੰਜਾਬੀ ਬਾਹਰ ਆ ਕੇ ਜਦੋਂ ਪੰਜਾਬੀ ਨੂੰ ਮਿਲਦਾ ਬੜੀ ਖੁਸ਼ੀ ਹੁੰਦੀ ਆ, ਬਾਈਆਂ ਨੂੰ ਵੀ ਬਹੁਤ ਹੋਈ। ਬਾਈ ਕਮੈਨਾਂ ਲੈ ਕੇ ਆਉਂਦੇ ਨੇ, ਚਾਰ ਪੰਜ ਕਮੈਨਾਂ ਆਉਂਦੀਆਂ ਨੇ ਇਹਨਾਂ ਦੀਆਂ ਇੱਥੇ, ਅਲੱਗ-ਅਲੱਗ ਸਟੇਟਾਂ 'ਚ ਜਾਂਦੇ ਨੇ, ਕੁਛ ਕੁ ਗੁਜਰਾਤ। ਇਹ ਆਪਾਂ ਨੂੰ ਭਰਾ ਟੱਕਰੇ ਸੀ ਸੰਗਰੂਰ ਤੋਂ, ਤੇ ਬਾਈ ਮਿਲ ਗਏ ਇੱਥੇ ਆਪਾਂ ਨੂੰ ਰਾਜਸਥਾਨ 'ਚ। ਕਮੈਨਾਂ ਲੈ ਕੇ ਆਉਂਦੇ ਨੇ, ਤਿੰਨ ਚਾਰ ਕਮੈਨਾਂ ਨੇ ਇਹਨਾਂ ਦੀਆਂ, ਅਲੱਗ-ਅਲੱਗ ਸਟੇਟਾਂ 'ਚ ਲੈ ਕੇ ਜਾਂਦੇ ਨੇਗੇ। ਤੇ ਬਾਈ ਆਪਾਂ ਨੂੰ ਮਿਲ ਕੇ ਇੱਥੇ ਚਾਹ ਪਿਉਣ ਲਿਆਏ ਨੇ ਇੱਥੇ, ਕਹਿੰਦੇ ਆ ਜਾਓ ਬੈਠੋ ਖਾਓ ਪੀਓ ਕੁਛ। ਤੇ ਬਹੁਤ ਬਹੁਤ ਧੰਨਵਾਦ ਬਾਈ। ਤੇ ਖੁਸ਼ੀ ਹੁੰਦੀ ਹੈ ਜਦੋਂ ਪੰਜਾਬੀ ਨੂੰ ਪੰਜਾਬੀ ਕਿਤੇ ਬਾਹਰ ਟੱਕਰਦਾ, ਤੇ ਬਾਈਆਂ ਨੂੰ ਵੀ ਖੁਸ਼ੀ ਹੋਈ ਦੇਖ ਕੇ, ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਜਦੋਂ ਬਾਈ ਮਿਲੇ। ਆਪਣੇ ਪੰਜਾਬੀ ਭਰਾ ਟੱਕਰੇ ਸੀ ਤੇ ਤੁਸੀਂ ਦੇਖਿਆ ਹੀ ਆ ਹਨਾ, ਤੇ ਬਹੁਤ ਪਿਆਰ ਦਿੱਤਾ ਬਾਈਆਂ ਨੇ। ਤੇ ਐਦਾਂ ਹੀ ਜਦੋਂ ਕੋਈ ਸਪੋਰਟ ਕਰਦਾ ਤਾਂ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਆ। ਆਪਣੇ ਪੰਜਾਬੀ ਵੀ ਥਾਂ ਥਾਂ ਤੇ ਮੱਲਾਂ ਮਾਰੀ ਬੈਠੇ ਨੇ, ਤੇ ਇੱਥੇ ਆਏ ਖੜੇ ਨੇ ਇਹ ਰਾਜਸਥਾਨ 'ਚ।
ਆਪਾਂ ਖੜੇ ਆ ਜੀ ਪੁਲ ਤੇ, ਤੇ ਤੁਸੀਂ ਦੇਖੋ ਇਹ ਆ ਰਾਜਸਥਾਨ, ਤੇ ਰਾਜਸਥਾਨ 'ਚ ਕੌਣ ਕਹਿੰਦਾ ਪਾਣੀ ਹੈ ਨਹੀਂ, ਇੱਥੇ ਤਾਂ ਭਰਿਆ ਪਿਆ ਰਾਜਸਥਾਨ, ਪਾਣੀ ਪਾਣੀ ਕਰਤਾ ਇਹਦੀ ਰੱਬ ਨੇ ਹਰ ਇੱਕ ਥਾਂ ਤੇ ਮੀਂਹ ਪਾ ਕੇ। ਤੇ ਰਾਜਸਥਾਨ 'ਚ ਵੀ ਬਹੁਤ ਪਾਣੀ ਆ ਇਸ ਵਾਰ, ਫਸਲਾਂ ਖਰਾਬ ਹੋ ਗਈਆਂ, ਬਹੁਤ ਮਾੜੀ ਗੱਲ ਹੋਈ ਹੈ। ਤੇ ਆਪਾਂ ਪੁਲ ਤੇ ਖੜੇ ਆ, ਭੀਲਵਾੜਾ ਰੋਡ ਤੇ ਖੜੇ ਆ, ਚਿਤੌੜਗੜ੍ਹ ਹੈ ਨਾ, ਚਿਤੌੜਗੜ੍ਹ ਟੱਪ ਕੇ ਖੜੇ ਆ ਭੀਲਵਾੜਾ ਰੋਡ ਤੇ। ਤੇ ਇਹ ਉਹ ਧਰਤੀ ਆ ਜੋ ਪੰਜਾਬੀਆਂ ਨੂੰ ਬਹੁਤ ਪਿਆਰੀ ਆ, ਤੇ ਇੱਥੇ ਪੰਜਾਬੀਆਂ ਦੀ ਆਪਦੀ ਸ਼ਾਨ ਮਿਲਦੀ ਆ, ਇੱਥੇ ਆ ਕੇ ਤੁਹਾਨੂੰ ਮਿਲ ਸਕਦੀ ਆ, ਦੁੱਖ ਤੋੜ ਦਵਾਈ ਮਿਲਦੀ ਆ ਪੰਜਾਬੀਆਂ ਦੀ ਇੱਥੇ। ਹਾਂ, ਇੱਥੋਂ ਸਟਾਰਟ ਹੋ ਜਾਂਦੀ ਆ ਇਸ ਧਰਤੀ ਤੋਂ, ਤੇ ਖੁਸ਼ੀ ਖੁਸ਼ੀ ਖਾਂਦੇ ਆ ਪੰਜਾਬੀ ਉਹ ਦਵਾਈ ਨੂੰ। ਸਮਝਣ ਵਾਲੇ ਸਮਝ ਗਏ ਹੋਣੇ ਵੀ ਕਿਹੜੀ ਦਵਾਈ ਦੀ ਗੱਲ ਕਰਦੇ ਆ ਅਸੀਂ। ਭੀਲਵਾੜਾ ਰਾਜਸਥਾਨ 'ਚ। ਭੀਲਵਾੜਾ ਰਹਿ ਗਿਆ ਜੀ ਇੱਥੋਂ ਅਠਵੰਜਾ ਕਿਲੋਮੀਟਰ ਤੇ ਉਦੈਪੁਰ ਰਹਿ ਗਿਆ ਦੋ ਸੌ ਛੱਤੀ, ਤੇ ਆਪਾਂ ਹਾਈਵੇ ਤੇ ਆ। ਅੱਜ ਭੀਲਵਾੜਾ ਕ੍ਰਾਸ ਕਰ ਜਾਂਗੇ ਤੇ ਦੇਖਦੇ ਆ ਕਿਹੜੇ ਸ਼ਹਿਰ 'ਚ ਆ ਕੇ ਵੜਾਂਗੇ ਅੱਜ, ਤੇ ਕਿੰਨੇ ਕਿਲੋਮੀਟਰ ਸਫ਼ਰ ਨਿਕਲੂਗਾ ਅੱਜ ਦਾ। ਅੱਜ ਆਪਾਂ ਰਸਤੇ 'ਚ ਬਾਈਆਂ ਕੋਲੇ ਖੜ ਗਏ ਸੀ ਤੇ ਉੱਥੇ ਆਪਣਾ ਅੱਧਾ ਘੰਟੇ ਵਾਂਗੂ ਲੱਗ ਗਿਆ। ਅੱਜ ਸਫ਼ਰ ਸੌ ਇੱਕ ਸੌ ਵੀਹ ਕਿਲੋਮੀਟਰ ਵਾਂਗੂ ਨਿਕਲ ਜਾਣਾ, ਬਾਕੀ ਦੇਖੋ ਸਫ਼ਰ ਕੱਢੇ ਤੋਂ ਪਤਾ ਲੱਗਣਾ। ਅੱਜ ਦਾ ਸਫ਼ਰ ਬਹੁਤ ਜ਼ੋਰ ਲਾ ਕੇ ਕੱਢਣਾ ਪੈ ਰਿਹਾ, ਕਿਉਂਕਿ ਅੱਜ ਹਵਾ ਮੂਹਰੋਂ ਚੱਲ ਰਹੀ ਹੈ। ਕੱਲ ਹਵਾ ਪਿੱਛੋਂ ਚੱਲਦੀ ਸੀ, ਅੱਜ ਹਵਾ ਅੱਗੋਂ ਚੱਲਦੀ ਆ ਤੇ ਸਾਈਕਲ ਨੂੰ ਪਿੱਛੇ ਨੂੰ ਧੱਕਦੀ ਆ, ਤੇ ਗੇਅਰ ਛੋਟਾ ਕਰਕੇ ਸਾਈਕਲ ਚਲਾਉਣਾ ਪੈਂਦਾ, ਫੇਰ ਅੱਗੇ ਵਧਦਾ। ਵੈਸੇ ਤਾਂ ਬੱਦਲਵਾਈ ਆ, ਠੰਡ ਅੱਜ, ਤੇ ਬਾਕੀ ਦਮ ਲੈ ਲੈ ਕੇ ਕੱਢ ਰਹੇ ਆ ਸਫ਼ਰ। ਅੱਜ ਦੇ ਹਾਈਵੇ ਤੇ ਆਪਾਂ ਨੂੰ ਪੁਲ ਪੁਲ ਹੀ ਪੁਲ ਨੇ, ਇੱਕ ਪੁਲ ਚੜ੍ਹ ਜਾਣੇ, ਇੱਕ ਉਤਰ ਜਾਣੇ ਆ। ਜੇ ਆਪਾਂ ਸਾਈਡ ਦੀ ਕੱਢਦੇ ਆ ਪੁਲ ਦੇ ਤਾਂ ਵੀ ਪਹਾੜੀ ਆ, ਮਤਲਬ ਕਿ ਟਿੱਬੇ ਜਿਹੇ ਬਣੇ ਹੋਏ ਨੇ, ਤਾਂ ਕਰਕੇ ਪੁਲ ਤਾਂ ਚੜ੍ਹਨਾ ਹੀ ਪੈਣਾ, ਜੇ ਸਾਈਡ ਦੀ ਚੜ੍ਹ ਲਓ ਚਾਹੇ ਪੁਲ ਦੇ ਉੱਪਰ ਦੀ। ਪੁਲ ਦੇ ਉੱਪਰ ਦੀ ਚੜ੍ਹਾਈ ਵੱਧ ਹੋ ਜਾਂਦੀ, ਸਾਈਡ ਦੀ ਘੱਟ ਹੋ ਜਾਂਦੀ ਆ। ਉਹ ਦੇਖੋ ਯਾਰ ਮੰਦਿਰ ਕਿੰਨਾ ਸੋਹਣਾ ਲੱਗਦਾ। ਅੱਜ ਹਾਲਤ ਚੈੱਕ ਕਰੋ ਆਪਣੀ, ਅੱਜ ਹਵਾ ਸਿੱਧੀ ਪੈ ਰਹੀ ਹੈ ਨਾ, ਉਹਦੇ ਕਰਕੇ ਸਾਈਕਲ ਥੋੜ੍ਹਾ ਘੱਟ ਚੱਲਦਾ, ਤੇ ਪਰ ਫਿਰ ਵੀ ਸਫ਼ਰ ਸੌ ਕਿਲੋਮੀਟਰ ਵਾਂਗੂ ਤਾਂ ਕੱਢਣਾ ਹੀ ਕੱਢਣਾ ਅੱਜ, ਕੁਛ ਮਰਜ਼ੀ ਹੋ ਜੇ, ਫੇਰ ਹੀ ਸਫ਼ਰ ਨਿਬੜਨਾ ਜੇ ਅੱਜ ਸੌ ਕਿਲੋਮੀਟਰ ਸਫ਼ਰ ਕੱਢਾਂਗੇ। ਜੇ ਐਂ ਹਵਾ ਕਰੇ ਤੋਂ ਅੱਜ ਪਰ ਬੱਦਲਵਾਈ ਹੈਗੀ ਹੈ, ਜੇ ਹਵਾ ਦੇ ਕਰਕੇ ਰੁਕਣ ਲੱਗ ਗਏ ਫੇਰ ਸਫ਼ਰ ਨਹੀਂ ਨਿਬੜਨਾ, ਉਹਦੇ ਕਰਕੇ ਅੱਜ ਸੌ ਕਿਲੋਮੀਟਰ ਕੱਢ ਦਾਂਗੇ। ਬਾਕੀ ਕੱਲ੍ਹ ਨੂੰ ਆਪਾਂ ਐਮ ਪੀ 'ਚ ਵੜ ਜਾਂਗੇ, ਅੱਜ ਬਾਰਡਰ 'ਤੇ ਪਹੁੰਚ ਗਏ, ਬਸ ਇੱਥੋਂ ਸੌ ਇੱਕ ਸੌ ਵੀਹ ਕਿਲੋਮੀਟਰ ਹੀ ਆ ਐਮ ਪੀ।
ਇਹ ਮਿਲੇ ਆਪਾਂ ਨੂੰ ਭਰਾ ਜੀ ਰਾਜਸਥਾਨ ਦੇ ਵਿੱਚ। Thank you ਵੀਰੇ। ਆਪਾਂ ਨੇ ਢਾਬੇ ਤੇ ਰੋਟੀ ਖਾ ਲਈ ਹੈ ਜੀ ਤੇ ਹੁਣ ਤੁਰ ਪਏ ਆ। ਤੇ ਅੱਜ ਸਰੀਰ ਥੱਕਿਆ ਪਿਆ ਸੀ ਤੇ ਸਫ਼ਰ ਆਪਾਂ ਨੇ ਕੀਤਾ ਹੁਣ ਤੱਕ ਸੱਠ ਕਿਲੋਮੀਟਰ ਤੇ ਚਾਲੀ ਕਿਲੋਮੀਟਰ ਆਪਣਾ ਸਫ਼ਰ ਰਹਿ ਗਿਆ। ਅੱਜ ਹਵਾ ਚੱਲ ਰਹੀ ਆ, ਹੁਣ ਥੋੜੀ ਜਿਹੀ ਹਵਾ ਘਟੀ ਹੈਗੀ, ਸਵੇਰੇ ਬਹੁਤ ਜ਼ਿਆਦਾ ਚੱਲ ਰਹੀ ਸੀ, ਸਾਈਕਲ ਨਹੀਂ ਚੱਲਦੇ ਸੀਗੇ ਤੇ ਮੈਨੂੰ ਲੱਗਦਾ ਘੰਟੇ 'ਚ ਦਸ ਕਿਲੋਮੀਟਰ ਨਿਕਲਦਾ ਸੀ, ਨਹੀਂ ਵੀਹ ਕਿਲੋਮੀਟਰ ਕੱਢਦੇ ਆ ਰੋਜ਼। ਦੇਖਦੇ ਆ ਚਾਲੀ ਕਿਲੋਮੀਟਰ ਸਫ਼ਰ ਆਪਣਾ ਅੱਗੇ ਤੇ ਫਿਰ ਉੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਰੁਕ ਜਾਂਗੇ। ਆਹ ਪਤਾ ਨਹੀਂ ਤਾਰਾਂ ਟੁੱਟੀਆਂ ਹੋਈਆਂ ਨੇ, ਪਤਾ ਨਹੀਂ ਇਹਨਾਂ ਦੇ ਤਾਰਾਂ ਦੇ ਉੱਤੋਂ ਦੀ ਜਾਲ ਪਾ ਰੱਖਿਆ ਹੈਗਾ, ਤਾਰਾਂ ਧਰਤੀ ਨਾਲ ਰੱਸਾ ਪਾ ਰੱਖਿਆ ਬੰਦ ਕਰਕੇ ਅੱਗੇ ਲਿਜਾ ਰਹੇ ਆ, ਕੰਮ ਚੱਲ ਰਿਹਾ। ਦੇਖੋ ਟੋਲ ਪਲਾਜ਼ਾ ਚੈੱਕ ਕਰੋ ਯਾਰ, ਕਿੰਨੀ ਜਗ੍ਹਾ 'ਚ ਬਣਿਆ ਹੋਇਆ ਤੇ ਕਿੱਡਾ ਵੱਡਾ। ਇੱਥੇ ਬਹੁਤ ਜ਼ਿਆਦਾ ਟਰੱਕ ਚੱਲਦੇ ਨੇ ਤੇ ਮੈਨੂੰ ਤਾਂ ਨਹੀਂ ਲੱਗਦਾ ਟੋਲ ਟੈਕਸ ਕਟਾਈ ਬਿਨਾਂ ਕਿਸੇ ਨੂੰ ਲੰਘਣ ਦਿੰਦੇ ਹੁਣ ਇਹ। ਆਪਾਂ ਗੁਰਦੁਆਰਾ ਸਾਹਿਬ ਖੜੇ ਆ ਜੀ ਤੇ ਇਹ ਸਰਾਂ ਗਈ ਤੇ ਇੱਥੇ ਆਪਾਂ ਸਾਈਕਲ ਤੋਂ ਆਪਦਾ ਸਮਾਨ ਲਾ ਲਿਆ ਤੇ ਆਪਾਂ ਨੂੰ ਕਮਰਾ ਮਿਲ ਗਿਆ ਗਿਆਰਾਂ ਨੰਬਰ ਉੱਪਰ ਤੇ ਉੱਪਰ ਆਪਾਂ ਸਮਾਨ ਆਪਦਾ ਉੱਪਰ ਢੋਣੇ ਆ ਤੇ ਸਾਈਕਲ ਨੂੰ ਇੱਥੇ ਬੰਨ ਦੇਣਾ ਦੋਨਾਂ ਨੂੰ ਆ ਦਰਖਤ ਦੇ ਨਾਲ, ਸੰਗਲ ਨਾਲ। ਤੇ ਇੱਧਰ ਗੁਰਦੁਆਰਾ ਸਾਹਿਬ ਆ, ਕਰਾਉਣਾ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਚੱਲਦੇ ਆਪਾਂ ਇੱਕ ਵਾਰ ਕਮਰੇ 'ਚ। ਸਮਾਨ ਆਪਾਂ ਉੱਪਰ ਰੱਖਿਆ ਜੀ ਤੇ ਸਾਈਕਲਾਂ ਨੂੰ ਇੱਥੇ ਲਾਤਾ ਆਪਾਂ ਨੇ ਸੰਗਲ, ਤੇ ਸੰਗਲ ਲਾ ਕੇ ਦਰਖਤ ਨਾਲ ਬੰਨ੍ਹ ਤੇ ਤੇ ਹੁਣ ਕੋਈ ਦਿੱਕਤ ਨਹੀਂ। ਤੇ ਇਹ ਗੁਰਦੁਆਰਾ ਸਾਹਿਬ ਹੈ ਨਾਨਕਪੁਰਾ ਸਾਹਿਬ ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਕਰਾਉਣੇ ਦਰਸ਼ਨ ਤੇ ਨਾਲ ਹੀ ਆਪਾਂ ਲੰਗਰ ਛਕਦੇ ਹਾਂ। ਤੇ ਆਜੋ ਚੱਲਦੇ ਆਪਾਂ ਅੰਦਰ। ਇਹ ਹੈ ਜੀ ਰਾਜਸਥਾਨ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਆਪਾਂ ਇੱਧਰ ਟਰੱਕ ਦੇਖੋ ਤੇ ਗੁਰਦੁਆਰਾ ਸਾਹਿਬ ਦੇ ਕਿਵੇਂ ਬਾਹਰ ਲੱਗੇ ਹੋਏ ਨੇਗੇ। ਆਜੋ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਚੱਲਦੇ ਅੰਦਰ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ।
ਦੇਖ ਲਾਂਗੇ।
ਆਪਾਂ ਚਾਹ ਪੀ ਰਹੇ ਹਾਂ ਜੀ, ਲੰਗਰ ਹਾਲ 'ਚ ਬੈਠੇ ਹਾਂ।
ਕਿੱਥੇ?
ਇਹ ਹੈ ਲੰਗਰ ਹਾਲ। ਆਪਾਂ ਪ੍ਰਸ਼ਾਦਾ ਛਕਿਆ ਜੀ ਤੇ ਇਹ ਮਿਲਿਆ ਆਪਾਂ ਨੂੰ ਗੁਰਦੁਆਰਾ ਸਾਹਿਬ ਵਿੱਚ ਕਮਰਾ ਤੇ ਇੱਧਰ ਪਿਆ ਆਪਣਾ ਸਮਾਨ ਆ, ਲੱਗੇ ਨੇ ਇੱਥੇ ਬੈੱਡ। ਜੇ ਤੁਸੀਂ ਵੀ ਆਉਣਾ ਤਾਂ ਤੁਹਾਨੂੰ ਵੀ ਕਮਰਾ ਮਿਲ ਸਕਦਾ। ਹੋਟਲ ਦੇਖੋ ਯਾਰ ਕਿਵੇਂ ਚਮਕਾ ਰੱਖਿਆ ਹੈਗਾ, ਚਾਰ ਚੁਫੇਰੇ ਲਾਈਟਾਂ ਲਾ ਕੇ, A C room, hotel hotel hotel. ਤੇ ਇੱਧਰ ਆਪਣਾ ਗੁਰਦੁਆਰਾ ਸਾਹਿਬ ਆ ਗਿਆ ਜੀ। ਗੁਰਦੁਆਰਾ ਸਾਹਿਬ ਆ ਗਿਆ। ਇੱਥੇ ਆਪਾਂ ਅੱਜ ਰਾਤ ਕੱਟ ਰਹੇ ਆ ਤੇ ਇੱਥੇ ਸਰਾਂ 'ਚ। ਤੇ ਇਹ ਆਂਦਾ ਹਾਈਵੇ ਰੋਡ, ਸੁਬਾਹ ਆਪਾਂ ਨੇ ਇੱਧਰ ਨੂੰ ਜਾਣਾਗਾ ਤੇ ਇੱਧਰਲੀ ਸਾਈਡੋਂ ਆਏ ਆਪਾਂ। ਅੱਜ ਦਾ ਵਲੌਗ ਕਰਦੇ ਇੱਥੇ ਸਮਾਪਤ ਤੇ ਮਿਲਦੇ ਆਪਾਂ ਕੱਲ ਨੂੰ ਇੱਕ ਹੋਰ ਨਵੇਂ ਵਲੌਗ ਦੇ ਨਾਲ।